एमपी चुनाव का बिगुल पूरे भारत में बज चुका है, जिसे देखते हुए अगर पंजाब की बात करें तो हर नेता अपनी अपनी तैयारी कर रहा है। वहीं संगरूर जिले वहीं संगरूर जिले में ShiromaniAkaliDalAmritsar के उम्मीदवार सिमरनजीत सिंह मान ने जहां केंद्र सरकार की घातक नीतियों के खिलाफ बात की और कहा कि एक तरफ केंद्र सरकार के बड़े बड़े वादे करके खुद को सत्ता में रखती थी, लेकिन इस बार फिर से केंद्र सरकार लोगों को रोजगार देने में विफल रही है। इसके अलावा गरीबों को पक्के मकान और राशन देने का वादा कर रही है, पर देश की प्रगति के लिए भाजपा सरकार कुछ नहीं कर रही है। संगरूर विधानसभा सीट के बारे में बात करते हुए मान ने कहा कि इस बार भी लोग उन्हें जिताकर लोकसभा भेजेंगे और जो मुद्दे उनके पहले रहे हैं उन्हीं मुद्दों को लेकर वह लोगों के बीच जाएंगे। सिमरनजीत सिंह मान, संगरूर से धर्मवीर सिंह की रिपोर्ट।
ਕਿ ਸਾਰੀਆਂ ਪਾਰਟੀਆਂ ਗਲਤ ਵਾਅਦੇ ਕਰਦੀਆਂ। ਜਿਵੇਂ ਮੋਦੀ ਸਾਹਿਬ ਨੇ ਕਿਹਾ ਸੀ ਦਸ ਸਾਲ ਪਹਿਲਾਂ ਕਿ ਘਰ ਘਰ ਨੌਕਰੀ ਹੋਊਗੀ, ਕਿਸੇ ਦੇ ਘਰ ਦੇ ਵਿੱਚ ਨੌਕਰੀ ਨਹੀਂ, ਸਾਰਾ ਦੇਸ਼ ਬੇਰੁਜ਼ਗਾਰ ਹੋਇਆ ਪਿਆ। ਇਸੇ ਕਰਕੇ ਦੋ ਜਵਾਨਾਂ ਨੇ, ਜਿਨ੍ਹਾਂ ਨੂੰ ਗੋਲੀ ਵੱਜ ਸਕਦੀ ਸੀ, ਆਪਣੀ ਮੌਤ ਦੀ ਨਾ ਪਰਵਾਹ ਕਰਦਿਆਂ ਹੋਇਆਂ ਪਾਰਲੀਮੈਂਟ ਦੀ ਸਿਕਿਉਰਿਟੀ ਨੂੰ ਤੋੜ ਕੇ ਪਾਰਲੀਮੈਂਟ ਹਾਲ ਦੇ ਵਿੱਚ ਛਾਲਾਂ ਮਾਰੀਆਂ ਤੇ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਤੁਹਾਨੂੰ ਤਕਲੀਫ ਕੀ ਹੈ, ਉਹਨਾਂ ਨੇ ਥੋੜ੍ਹੀ ਜਿਹੀ ਜ਼ਹਿਰੀਲੀ ਗੈਸ ਵੀ ਛੱਡੀ। ਉਹਨਾਂ ਨੇ ਕਿਹਾ ਕਿ ਜੀ ਜਿਹੜੇ ਸਾਡੇ ਨਾਲ ਵਾਅਦੇ ਹੋਏ ਸੀਗੇ ਘਰ ਘਰ ਨੌਕਰੀ ਹੋਊਗੀ, ਬੇਰੁਜ਼ਗਾਰੀ ਇਸ ਦੇਸ਼ ਦੇ ਵਿੱਚ ਇੰਨੀ ਵਧੀ ਹੈ ਕਿ ਅਸੀਂ ਮਰਨ ਤੋਂ ਨਹੀਂ ਡਰਦੇ, ਸਾਨੂੰ ਬੇਸ਼ੱਕ ਅੱਜ ਮਾਰ ਦਿਓ, ਪਰ ਇਹ ਜਿਹੜੀ ਬੇਰੁਜ਼ਗਾਰੀ ਹੈ ਸਾਡੇ ਵਿੱਚ ਬਰਦਾਸ਼ਤ ਨਹੀਂ ਹੁੰਦੀ ਹੈਗੀ। ਫਿਰ ਜਿਹੜੀ ਇਨਫਲੇਸ਼ਨ ਹੈ ਉਹ ਵੱਧਦੀ ਜਾ ਰਹੀ ਹੈਗੀ ਹੈ। ਫਿਰ ਅਜੇ ਤੱਕ ਮੂੰਹ ਲਦਾਖ ਕੰਨੀ ਤੇ ਕਸ਼ਮੀਰ ਕੰਨੀ, ਜਿਹੜੀਆਂ ਚੀਨ ਨੇ ਇਲਾਕੇ ਇੱਥੋਂ ਦੇ ਦੱਬੇ ਹੋਏ ਹੈ, ਉੱਧਰਲੇ ਪਾਸੇ ਮੂੰਹ ਨਹੀਂ ਕਰਦੇ ਹੈਗੇ। ਸਗੋਂ ਆਰਮੀ ਚੀਫ ਬਾਹਰ ਦੇ ਮੁਲਕ ਦੇ ਲਈ ਚਲੇ ਗਏ ਹੈ, ਜਿਹੜਾ ਕਿ ਬਿਲਕੁਲ ਗਲਤ ਗੱਲ ਹੈ। ਤੇ ਨੇਵੀ ਦੇ ਚੀਫ ਨੇ ਕਿਹਾ ਕਿ ਹੁਣ ਤੋਂ ਬਾਅਦ ਜਿਹੜੇ ਅਫਸਰ ਹੈ ਉਹ ਮੈਸ ਦੇ ਵਿੱਚ ਕੁੜਤਾ ਪਜਾਮਾ ਤੇ ਚੱਪਲਾਂ ਪਾ ਕੇ ਆਉਣਗੇ। ਇਹ ਜਿਹੜਾ ਡਿਸਿਪਲਿਨ ਹੈ ਫੌਜ ਦਾ, ਇਸ ਨੂੰ ਬਿਲਕੁਲ ਤੋੜ ਦਿੱਤਾ। ਹੁਣ ਫੈਸਲਾ ਕਰਨਾ ਫੌਜ ਤੇ ਏਅਰ ਫੋਰਸ ਨੇ ਕਿ ਕੁੜਤਾ ਪਜਾਮਾ ਪਾ ਕੇ ਆਉਣਾ ਕਿ ਕੱਛਾ ਬਨੈਣ ਪਾ ਕੇ ਆਉਣਾ। ਫੌਜ ਫੈਸਲਾ ਹੀ ਕਰੂਗੀ ਨਾ। ਹੁਣ ਨੇਵੀ ਵਰਗਾ ਫੈਸਲਾ ਤਾਂ ਉਹ ਕਰ ਨਹੀਂ ਸਕਦੇ, ਕਿਉਂ ਕਰਕੇ ਵੱਖਰੀਆਂ ਤਾਕਤਾਂ ਹੈਗੀਆਂ। ਉਹ ਤਾਂ ਇਹੀ ਕਹਿਣਗੇ ਕੱਛਾ ਬਨੈਣ ਪਾ ਕੇ ਆ ਜਾਇਆ ਕਰੋ। ਫਿਰ ਮੇਰਾ ਮਤਲਬ ਫੌਜ ਦਾ ਮਿਆਦ ਕੀ ਰਿਹਾ? ਚਾਰ ਸਾਲ ਦੀ ਨੌਕਰੀ ਫੌਜ ਦੀ, ਕਿਵੇਂ ਇੱਕ ਸਿਪਾਹੀ ਵਧੀਆ ਸਾਰੇ ਪੇਚ ਸਿੱਖ ਸਕਦਾ ਹੈ, ਦਾਅ ਸਿੱਖ ਸਕਦਾ ਹੈ, ਨਵੀਂ ਟੈਕਨੋਲੋਜੀ ਨੂੰ ਸਿੱਖ ਸਕਦਾ ਹੈ? ਉਹ ਤਾਂ ਸਿਰਫ ਤੋਪਾਂ ਦੇ ਅੱਗੇ ਜਿਵੇਂ ਪੱਠੇ ਸਿੱਟੀ ਦੇ ਹੈ, ਉਹ ਤਾਂ ਉਹੋ ਜਿਹਾ ਹੋ ਜਾਊਗਾ। ਮੇਰਾ ਮਤਲਬ ਚਾਰ ਸਾਲ ਦੇ, ਜਦੋਂ ਹਿਟਲਰ ਦੇ ਕੋਲੇ ਫੌਜ ਹੈ ਨਹੀਂ ਸੀ, ਅਖੀਰ ਦੇ ਵਿੱਚ ਉਹਨੇ ਚੌਦਾਂ ਚੌਦਾਂ ਸਾਲਾਂ ਦੇ ਮੁੰਡੇ ਭਰਤੀ ਕਰਨੇ ਸ਼ੁਰੂ ਕਰਤੇ ਸੀਗੇ। ਹੁਣ ਇੱਥੇ ਤਾਂ ਇੰਨੀ ਬੇਰੁਜ਼ਗਾਰੀ ਹੈ ਤੇ ਚਾਰ ਸਾਲ ਦਾ ਸੋਲਜਰ ਤਾਂ ਬਿਲਕੁਲ ਅਨਫਿਟ ਹੈ। ਇਹ ਤਾਂ ਮੁਕਾਬਲਾ ਦੁਸ਼ਮਣ ਦਾ ਕਰ ਹੀ ਨਹੀਂ ਸਕਦਾ। ਇਹਦੇ ਕੋਲੇ ਦਾਅ ਪੇਚ ਹੈ ਨਹੀਂ, ਇਸ ਦੇ ਕੋਲੇ ਤਾਕਤ ਹੈ ਨਹੀਂ ਗੀ, ਇਹਦੇ ਕੋਲੇ ਸਾਰੀ ਟੈਕਨੋਲੋਜੀਕਲ ਨੌਲੇਜ ਹੈ ਨਹੀਂ ਗਾ ਕਿ ਕਿਵੇਂ ਮਾਡਰਨ ਵਾਰ ਫਾਈਟ ਕਰਨਾ, ਇਹ ਕਿਵੇਂ ਕਰ ਸਕਦਾ ਹੈਗਾ। ਇਹ ਸਾਰਾ ਜਿਹੜਾ ਹਿੰਦੂਤਵਾ ਉੱਤੇ ਆ ਗਿਆ, ਇਹ ਨਵੀਂ ਪਾਲਿਸੀ ਹੈ ਇਹਨਾਂ ਦੀ, ਕਿਉਂ ਕਰਕੇ ਸਾਰੇ ਇਤਿਹਾਸ ਦੇ ਵਿੱਚ ਇਹਨਾਂ ਨੇ ਰਾਜ ਨਹੀਂ ਕੀਤਾ ਸਿਵਾਏ ਅਯੋਧਿਆ ਦੇ ਵਿੱਚ। ਉਹ ਵੀ ਮੈਥੋਲੋਜੀ ਹੈ ਕਿ ਉੱਥੇ ਇੱਕ ਰਾਜ ਹੁੰਦਾ ਸੀਗਾ ਤੇ ਦਸ਼ਰਥ ਜੀ ਉਹਦੇ ਬਾਦਸ਼ਾਹ ਸੀਗੇ, ਰਾਜੇ ਸੀਗੇ। ਇਹ ਇਹਨਾਂ ਦੀ ਹਿਸਟਰੀ ਹੈ ਫੌਜ ਦੇ ਬਾਰੇ। ਹੁਣ ਜਿਨ੍ਹਾਂ ਨੂੰ ਫੌਜ ਦਾ ਰਾਜ ਕਰਨ ਉੱਤੋਂ ਰੱਬ ਨੇ ਸਾਰਾ ਅਸਮਾਨ ਪਾੜ ਕੇ ਇਹਨਾਂ ਨੂੰ ਦੇਤਾ ਉੱਨੀ ਸੌ ਸੰਤਾਲੀ ਦੇ ਵਿੱਚ, ਇਹਨਾਂ ਨੂੰ ਕਿਵੇਂ ਪਤਾ ਕਿਵੇਂ ਰਾਜ ਕਰੀਦਾ, ਜਦੋਂ ਹਿਸਟਰੀ ਦੇ ਵਿੱਚ ਇਹਨਾਂ ਦੇ ਕੋਲੇ ਕੋਈ ਰਾਜ ਨਹੀਂ ਆਇਆ ਹੈਗਾ? ਹੁਣ ਜੇ ਨਵੀਂ ਪਾਰਲੀਮੈਂਟ ਬਣੀ ਹੈ, ਉਹਦੇ ਵਿੱਚ ਵੀ ਇਹਨਾਂ ਨੇ, ਮੋਦੀ ਸਾਹਿਬ ਨੇ ਸਿੱਧੀਆਂ ਕੰਧਾਂ ਐ ਦਿਖਾਤੀਆਂ। ਨਾ ਤਾਂ ਉਹਦੇ ਵਿੱਚ ਰਾਜਪੂਤ ਆਰਕੀਟੈਕਚਰ ਹੈ, ਨਾ ਉਹਦੇ ਵਿੱਚ ਸਿੱਖ ਆਰਕੀਟੈਕਚਰ ਹੈ, ਨਾ ਉਹਦੇ ਵਿੱਚ ਗ੍ਰੀਕ ਆਰਕੀਟੈਕਚਰ ਹੈ, ਨਾ ਉਹਦੇ ਵਿੱਚ ਰੋਮਨ ਆਰਕੀਟੈਕਚਰ ਹੈ। ਪਤਾ ਨਹੀਂ ਕੀ ਇਹ ਸਿੱਧੀਆਂ ਕੰਧਾਂ ਕੱਢ ਕੇ ਇੰਨਾ ਖਰਚਾ ਕਰਕੇ ਨਵੀਂ ਪਾਰਲੀਮੈਂਟ, ਤੇ ਜਿਹੜੀ ਪੁਰਾਣੀ ਪਾਰਲੀਮੈਂਟ ਹੈ ਜੇ ਉਹਨੂੰ ਦੇਖੋ, ਉਹਦੇ ਨਾਲ ਸ਼ਰਮ ਆਉਂਦੀ ਹੈ ਕਿ ਮੋਦੀ ਸਾਹਿਬ ਦੀ ਕਿਹੋ ਜਿਹੀ ਪਾਰਲੀਮੈਂਟ ਬਣੀ ਹੋਈ ਹੈ। ਮੇਰਾ ਮਤਲਬ ਇੰਨਾ ਖਰਚ ਕਰਕੇ ਤੇ ਉਹਦਾ ਡਿਜ਼ਾਈਨਰ ਨਾ ਕੋਈ ਹੋਵੇ, ਨਾ ਹਿੰਦੂ ਹੋਵੇ, ਨਾ ਰਾਜਪੂਤ, ਨਾ ਸਿੱਖ, ਨਾ ਇਸਲਾਮਿਕ, ਨਾ ਗ੍ਰੀਕ, ਨਾ ਰੋਮਨ, ਤਾਂ ਮੇਰਾ ਮਤਲਬ ਇਹ ਤਾਂ ਬਹੁਤ ਅਜੀਬ ਚੀਜ਼ ਹੈ ਕਿ ਜਿਵੇਂ ਮਰਜ਼ੀ ਹੈ ਹਿੰਦੂਤਵਾ ਤੇ ਮੋਦੀ ਸਾਹਿਬ ਕਰੀ ਜਾਣ, ਉਹ ਹੋਈ ਜਾਂਦਾ।
ਹੁਣ ਠੀਕ ਹੈ, ਰਾਮ ਮੰਦਰ ਅਸੀਂ ਮੰਨਦੇ ਹਾਂ ਕਿ ਬਣਾਤਾ, ਪਰ ਮਸੀਤ ਨੂੰ ਢਾਹ ਕੇ ਕਿਉਂ ਮਾਰਿਆ? ਪਸ਼ਾਵਰ ਦੇ ਵਿੱਚ ਪਰਸੋਂ ਚੌਥੇ ਉੱਤੇ ਖਾਈਬਰ ਦੇ ਵਿੱਚ ਉੱਨੀ ਸੌ ਸੰਤਾਲੀ ਦਾ ਬਣਿਆ ਹੋਇਆ ਹਿੰਦੂਆਂ ਦਾ ਮੰਦਰ ਉਹਨਾਂ ਨੇ ਢਾਹ ਕੇ ਉੱਥੇ ਬਾਜ਼ਾਰ ਬਣਾਤਾ। ਕੀ ਇਹ ਠੀਕ ਹੈ? ਅਸੀਂ ਨਹੀਂ ਸਮਝਦੇ ਕਿਸੇ ਦੀ ਧਾਰਮਿਕ ਚੀਜ਼ ਨੂੰ ਛੇੜਨਾ ਜਾਂ ਉਸ ਨੂੰ ਗ੍ਰਸਤ ਕਰਨਾ। ਦਰਬਾਰ ਸਾਹਿਬ ਦੇ ਉੱਤੇ ਹਮਲੇ ਕਰਤੇ ਉੱਨੀ ਸੌ ਚੁਰਾਸੀ ਦੇ ਵਿੱਚ, ਬੜੇ ਖੁਸ਼ ਹੈ ਬੀਜੇਪੀ ਵਾਲੇ ਤੇ ਇੰਦਰਾ ਗਾਂਧੀ ਤੇ ਸਾਰੇ ਲੋਕ। ਮੇਰਾ ਮਤਲਬ ਹੈ ਕਿ ਹੁਣ ਜੇ ਧਰਮ ਦੇ ਨਾਲ ਇਹੋ ਜਿਹੀਆਂ ਚੀਜ਼ਾਂ ਹੋਣ ਲੱਗ ਪੈਣਗੀਆਂ, ਇਹ ਮਲਟੀਨੈਸ਼ਨਲ ਮੁਲਕ ਹੈ, ਇਹਦੀ ਕਨਸਟੈਂਟ ਕਨਸਟੀਟਿਊਸ਼ਨ ਕਹਿੰਦੀ ਹੈ ਧਰਮ ਨਿਰਪੱਖ ਹੈ, ਤਾਂ ਮੇਰਾ ਫਿਰ ਮਤਲਬ ਹੈ ਧਰਮ ਨਿਰਪੱਖਤਾ ਕਿਵੇਂ ਖਤਮ ਹੋ ਗਈ ਹੈ ਜਦੋਂ ਰਾਮ ਮੰਦਰ ਏਜੰਡਾ ਬਣਾਤਾ ਬੀਜੇਪੀ ਨੇ ਕਿ ਅਸੀਂ ਰਾਮ ਮੰਦਰ ਨੂੰ ਉਸਾਰੀ ਕੀਤੀ ਹੈ। ਮੇਰਾ ਤਾਂ ਨਹੀਂ ਮਤਲਬ ਕਿ ਇਹ ਇਹ ਕਨਸਟੀਟਿਊਸ਼ਨ ਦੇ ਮੁਤਾਬਕ ਹੋਇਆ ਤੇ ਇਲੈਕਸ਼ਨ ਕਮਿਸ਼ਨ ਕਿਉਂ ਨਹੀਂ ਇਹਦਾ ਸੀਰੀਅਸ ਐਕਸ਼ਨ ਲੈਂਦਾ ਕਿ ਇਹ ਧਾਰਮਿਕ ਏਜੰਡੇ? ਆਪ ਇਲੈਕਸ਼ਨ ਕਮਿਸ਼ਨ ਨੇ ਕਿਹਾ ਕਿ ਜਿਹੜਾ ਵੀ ਧਰਮ ਦੀ ਗੱਲ ਦੇ ਉੱਤੇ ਕਰੂਗਾ, ਉਹ ਇਲੈਕਸ਼ਨ ਕੋਡ ਦੀ ਉਲੰਘਣਾ ਕਰੂਗਾ। ਦੂਸਰੀ ਗੱਲ ਹੈ ਕਿ ਇੰਡੀਆ ਦਾ ਕਾਨੂੰਨ ਹੈ, ਫੌਜਦਾਰੀ ਹੈ ਕਿ ਜਿਹੜਾ ਵੀ ਬੰਦਾ, ਜਿਹੜਾ ਵੀ ਗਰੁੱਪ ਜਿਹਦੇ ਨਾਲ ਇੰਡੀਆ ਦੇ ਦੋਸਤਾਨਾ ਤਲਕ ਹੈਗੇ ਆ ਕਿਸੇ ਮੁਲਕ ਦੇ ਨਾਲ, ਉਹਨੂੰ ਤੋੜੂਗਾ, ਤੋੜਨ ਦੀ ਕੋਸ਼ਿਸ਼ ਕਰੂਗਾ, ਉਸ ਦੇ ਉੱਤੇ ਫੌਜਦਾਰੀ ਮੁਕੱਦਮਾ ਹੋਊਗਾ। ਹੁਣ ਤੁਸੀਂ ਮੈਨੂੰ ਦੱਸੋ ਕਿ ਮੋਦੀ ਸਾਹਿਬ ਨੇ, ਸ਼ਾਹ ਸਾਹਿਬ ਨੇ, ਜੈ ਸ਼ੰਕਰ ਜੀ ਨੇ ਤੇ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਜਿਹਦਾ ਨਾਂ ਕੀ ਹੈ, ਡੋਵਾਲ ਸਾਹਿਬ ਨੇ ਪਾਲਿਸੀ ਬਣਾਈ ਹੈ ਕਿ ਜਿਹੜਾ ਸਿੱਖ ਆਜ਼ਾਦੀ ਦੀ ਗੱਲ ਕਰੂਗਾ ਉਸ ਨੂੰ ਜਾਨੋਂ, ਕਿਤੇ ਵੀ ਵੱਸਦਾ ਹੋਵੇ ਦੁਨੀਆ 'ਚ, ਉਹਨੂੰ ਜਾਨੋਂ ਮਾਰ ਦੇਣਾ। ਜਿਹਦੇ ਨਾਲ ਕੈਨੇਡਾ ਦੇ ਵਿੱਚ ਮਾਰਤਾ ਹਰਦੀਪ ਸਿੰਘ ਨਿੱਜਰ, ਰਿਪੁਦਮਨ ਸਿੰਘ ਮਲਕ, ਸੁਖਦੂਲ ਸਿੰਘ ਆਪਣੇ ਮੁੰਡੇ ਦਾ ਇੱਥੋਂ ਮੋਗੇ ਦਾ, ਤੇ ਅਵਤਾਰ ਸਿੰਘ ਖੰਡਾ ਬਰਤਾਨੀਆ ਦੇ ਵਿੱਚ ਜਾਨੋਂ ਮਾਰਤਾ, ਤੇ ਪਰਮਜੀਤ ਸਿੰਘ ਪੰਜਵੜ ਪਾਕਿਸਤਾਨ ਦੇ ਵਿੱਚ ਮਾਰਤਾ, ਤੇ ਰੋਡੇ ਲਖਬੀਰ ਸਿੰਘ ਪਾਕਿਸਤਾਨ ਦੇ ਵਿੱਚ ਮਾਰਤਾ, ਆਪਣੇ ਮੁਲਕ ਦੇ ਅੰਦਰ ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਮਰਵਾਤਾ ਤੇ ਆਪਣੇ ਪੰਜਾਬ ਦੇ ਵਿੱਚ ਮੂਸੇਵਾਲੇ ਨੂੰ ਮਰਵਾਤਾ। ਹੁਣ ਮੈਂ ਤੁਹਾਡੇ ਥਰੂ ਕਹਿਣਾ ਚਾਹੁੰਦਾ ਕਿ ਇਲੈਕਸ਼ਨ ਕਮਿਸ਼ਨ ਇਹ ਚਾਰ ਸ਼ਖਸੀਅਤਾਂ ਦੇ ਅੱਗੇ ਖਿਲਾਫ ਐਕਸ਼ਨ ਲਵੇ, ਇੱਕ ਮੋਦੀ ਦੇ, ਸ਼ਾਹ ਦੇ, ਜੈ ਸ਼ੰਕਰ ਦੇ ਤੇ ਡੋਇਲ ਦੇ, ਜਿਨ੍ਹਾਂ ਨੇ ਇਹੋ ਜਿਹੀ ਫੌਜਦਾਰੀ ਕੀਤੀ ਹੈ ਮੁਲਕ ਦੇ ਨਾਲ ਕਿ ਆਪਣੇ ਸਿੱਖ ਇਹਨਾਂ ਨੇ ਮਰਵਾਉਣੇ ਬਾਹਰ ਦੇ ਮੁਲਕਾਂ ਦੇ ਵਿੱਚ ਖੁੱਲ੍ਹੇਆਮ। ਤੇ ਜੈ ਸ਼ੰਕਰ ਕਹਿੰਦਾ ਕਿ ਇਹ ਟੈਰਰਿਸਟ ਨੇ, ਜਿੱਥੇ ਵੀ ਹੋਣਗੇ ਅਸੀਂ ਮਾਰਾਂਗੇ। ਮੇਰਾ ਮਤਲਬ ਉਹਨੂੰ ਕੋਈ ਅਫਸੋਸ ਨਹੀਂ ਹੈ। ਜਿਵੇਂ ਹਿਟਲਰ ਨੇ ਯਹੂਦੀਆਂ ਨੂੰ ਖਤਮ ਕੀਤਾ ਸੀਗਾ ਇਸੇ ਸ਼ਬਦਾਂ ਦੇ ਨਾਲ ਕਿ ਜੇ ਤੂੰ ਯਹੂਦੀ ਹੈ, ਤੇਰਾ ਜਿਊਣ ਦਾ ਹੱਕ ਖਤਮ ਕੀਤਾ ਗਿਆ। ਇਸੇ ਤਰ੍ਹਾਂ ਸਿੱਖ ਦਾ ਹੱਕ ਜਿਊਣ ਦਾ, ਜੇ ਉਹ ਆਪਣੀ ਆਜ਼ਾਦੀ ਦੇ ਵਿੱਚ ਮੰਨਦਾ, ਆਪਣੇ ਮੁਲਕ ਦੇ ਵਿੱਚ ਮੰਨਦਾ, ਉਹਨੂੰ ਮਰਵਾ ਦੇਣਾ। ਹੁਣ ਮੈਨੂੰ ਮਰਵਾ ਸਕਦੇ ਹੈ, ਇਹਨਾਂ ਨੂੰ ਮਰਵਾ ਸਕਦੇ ਹੈ, ਇਹਨਾਂ ਨੂੰ ਪੁੱਛ ਲਓ ਕਿ ਇਹਨਾਂ ਨੂੰ ਡਰ ਹੈ, ਇੱਥੇ ਇਹ ਬੈਠੇ ਇਹਨਾਂ ਨੂੰ ਪੁੱਛ ਲਓ ਡਰ ਹੈ। ਮੈਨੂੰ ਤਾਂ ਡਰ ਨਹੀਂ ਜੇ ਮੈਨੂੰ ਮੋਦੀ ਮਰਵਾਉਂਦਾ ਹੈਗਾ, ਸੱਚੀ ਗੱਲ ਹੈ। ਕਰਕੇ ਦੇਖੇ ਇਹੋ ਜਿਹੀ ਹਰਕਤ, ਕਰਕੇ ਦੇਖੇ ਕਿ ਕਿਸੇ ਨੂੰ ਹੱਥ ਲਾਉਣ ਦੀ ਕੋਸ਼ਿਸ਼ ਕਰੇ। ਇਹਨਾਂ ਨੇ ਕੈਨੇਡਾ ਦੇ ਨਾਲ ਵੀ ਆਪਣਾ ਰਿਸ਼ਤਾ ਖਰਾਬ ਕਰ ਲਿਆ, ਅਮਰੀਕਾ ਨਾਲ ਵੀ ਕਰ ਲਿਆ। ਅਮਰੀਕਨਾਂ ਨੇ ਰੈੱਡ ਹੈਂਡਡ ਫੜ ਲਿਆ ਬੰਦਾ ਜਿਹਨੇ ਸਾਰੀ ਇਹ ਸਾਜ਼ਿਸ਼ ਘਟੀ ਸੀ ਕਿ ਕਿਵੇਂ ਕਿਵੇਂ ਪੰਨੂ ਨੂੰ ਮਰਵਾਉਣਾ ਹੈਗਾ। ਮੈਨੂੰ ਸਾਰੇ ਅਖਬਾਰਾਂ ਵਾਲੇ ਜਿਹੜੇ ਇਹ ਨੈਸ਼ਨਲਿਸਟ ਹਿੰਦੂਤਵਾ ਦੇ ਹੈ, ਉਹ ਕਹਿੰਦੇ ਜੀ ਉਹ ਤਾਂ ਟੈਰਰਿਸਟ ਸੀਗੇ। ਅੱਛਾ, ਮੈਂ ਪੁੱਛਦਾ ਕਿਹੜੇ ਕਾਨੂੰਨ 'ਚ ਲਿਖਿਆ ਕਿ ਟੈਰਰਿਸਟ ਨੂੰ ਤੁਸੀਂ ਸਿੱਧੀ ਗੋਲੀ ਮਾਰ ਸਕਦੇ ਹੋ? ਪਹਿਲਾਂ ਉਹਨੂੰ ਅਦਾਲਤ ਦੇ ਵਿੱਚ ਪੇਸ਼ ਕਰੋਗੇ ਤੇ ਫਿਰ ਉਹਦੇ ਖਿਲਾਫ ਮੁਕੱਦਮਾ ਹੋਊਗਾ, ਮੁਕੱਦਮੇ ਦੇ ਵਿੱਚ ਉਹਨੂੰ ਸਜ਼ਾ ਹੋਊਗੀ ਤੇ ਮੇਰਾ ਜੇ ਉਸ ਨੂੰ ਫਾਂਸੀ ਦੀ ਸਜ਼ਾ, ਮਾਰਨ ਦੀ ਸਜ਼ਾ ਹੋਊਗੀ, ਉਹ ਅਦਾਲਤ ਦਊਗੀ। ਮੋਦੀ ਤੇ ਸ਼ਾਹ ਤੇ ਜੈਸਕਰ ਇਹ ਜੈ ਸ਼ੰਕਰ ਤੇ ਸਿਕਿਉਰਿਟੀ ਐਡਵਾਈਜ਼ਰ ਨਹੀਂ ਦੇ ਸਕਦੇ ਹੈਗੇ। ਫਿਰ ਜਿਹੜੇ ਹੁਣ ਕਣਕਾਂ ਆਉਣ ਲੱਗ ਪਈਆਂ ਮੰਡੀਆਂ ਦੇ ਵਿੱਚ, ਤੇ ਜਿਹੜੇ ਇੰਸਪੈਕਟਰਸ ਹੈ ਉਹ ਕਹਿੰਦੇ ਹੈ ਕਿ ਇਹ ਤੁਹਾਡੀ ਇਹਦੇ ਵਿੱਚ ਉਹ ਮੋਇਸਚਰ ਤੇਰਾਂ ਤੋਂ ਜ਼ਿਆਦਾ ਹੈ ਤੇ ਉਹ ਕਣਕ ਨਹੀਂ ਚੱਕ ਰਹੇ। ਇਹਦੇ ਨਾਲ ਤਾਂ ਜ਼ਿਮੀਂਦਾਰਾਂ ਪਹਿਲਾਂ ਵੀ ਸ਼ੰਭੂ ਬੈਠੇ ਹੈ, ਖਨੌਰੀ ਬੈਠੇ ਹੈ, ਜ਼ਿਮੀਂਦਾਰਾਂ ਨੂੰ ਜਿਹੜੇ ਅੰਨਦਾਤਾ ਹੈ ਉਹਨਾਂ ਨੂੰ ਤੰਗ ਕਰੀ ਜਾਣਾ। ਮੇਰਾ ਮਤਲਬ ਹੈ ਕੌਣ ਵੋਟ ਇਹਨਾਂ ਪਾਰਟੀਆਂ ਨੂੰ ਦਊਗਾ ਜਿਹੜੇ ਕਿਸਾਨਾਂ ਦੇ ਖਿਲਾਫ ਚੱਲ ਗਏ ਹੈ। ਹੁਣ ਜਦੋਂ ਇਨਕਲਾਬ ਚੀਨ ਦੇ ਵਿੱਚ ਆਇਆ, ਜਦੋਂ ਰੂਸ ਦੇ ਵਿੱਚ ਆਇਆ, ਰੂਸ ਨੇ ਇਨਕਲਾਬ ਲਿਆਂਦਾ ਸ਼ਹਿਰਾਂ ਦੇ ਵਿੱਚੋਂ। ਜਿਹੜੇ ਵਰਕਰ ਫੈਕਟਰੀਆਂ ਦੇ ਵਿੱਚ ਕੰਮ ਕਰਦੇ ਸੀ ਉਹਨਾਂ ਨੂੰ ਇਕੱਠਾ ਕਰਕੇ ਉੱਥੇ ਰੈਵੋਲਿਊਸ਼ਨ ਫੈਲਾਤੀ। ਪਰ ਚੀਨ ਦੇ ਮਾਓ ਸੇ ਤੁੰਗ ਨੇ ਸਾਰੇ ਪਿੰਡਾਂ ਨੂੰ ਇਕੱਠਾ ਕਰਕੇ, ਸਾਰੇ ਚੀਨ ਦੇ ਪਿੰਡਾਂ ਨੂੰ ਇਕੱਠਾ ਕਰਕੇ ਹਮਲਾ ਮਾਰਿਆ ਸ਼ਹਿਰਾਂ ਦੇ ਉੱਤੇ, ਉੱਥੇ ਕਬਜ਼ਾ ਕਰ ਲਿਆ। ਤਾਂ ਮੇਰਾ ਮਤਲਬ ਜੇ ਕਿਸਾਨ ਅਜੇ ਵੀ ਬੈਠੇ ਹੈ ਹਰਿਆਣੇ ਦੇ ਵਿੱਚ, ਅੱਜ ਪਤਾ ਨਹੀਂ ਸੌ ਟ੍ਰੇਨਾਂ ਰੋਕਤੀਆਂ, ਪੰਜਾਬ ਦੇ ਵਿੱਚ ਰੋਕਤੀਆਂ, ਅਤੇ ਜੇ ਇਹ ਕਿਸਾਨਾਂ ਨਾਲ ਇਹੋ ਜਿਹਾ ਰਸੂਖ ਕਰਨਗੇ, ਇਹ ਬੀਜੇਪੀ ਜਾਂ ਹੋਰ ਦੀ ਸਰਕਾਰ ਦਿੱਲੀ ਦੇ ਵਿੱਚ ਕਿਵੇਂ ਰਹਿ ਸਕਦੀ ਹੈ ਕਿਸਾਨਾਂ ਤੋਂ ਬਗੈਰ? ਇਹ ਸਰਦਾਰ ਭਗਵੰਤ ਸਿੰਘ ਨੂੰ ਵੀ ਸੋਚਣਾ ਚਾਹੀਦਾ ਕਿ ਉਹ ਵੀ ਸੰਗਰੂਰ ਤੋਂ ਹੈਗੇ ਹੈ, ਅਤੇ ਮੈਂ ਸੰਗਰੂਰ ਦੀ ਗੱਲ ਕਰ ਰਿਹਾ ਅਤੇ ਸਾਰੇ ਪੰਜਾਬ ਦੀ ਗੱਲ ਕਰ ਰਿਹਾ ਅਤੇ ਸਾਰੇ ਇੰਡੀਆ ਦੀ ਗੱਲ ਕਰ ਰਿਹਾ, ਜਿੱਥੇ ਕਿਸਾਨਾਂ ਦੇ ਖਿਲਾਫ ਬੀਜੇਪੀ ਆਰਐਸਐਸ ਨੇ ਇੱਕ ਵਿੱਢੀ ਹੋਈ ਹੈ ਇੱਕ ਕੈਂਪੇਨ। ਇਸ ਕਰਕੇ ਸਾਰੇ ਖੇਤੀਬਾੜੀ ਦੇ ਮਜ਼ਦੂਰਾਂ ਨੂੰ, ਖੇਤੀਬਾੜੀ ਦੇ ਕਿਸਾਨਾਂ ਨੂੰ ਮੈਂ ਅਪੀਲ ਕਰਦਾ ਕਿ ਆਪਾਂ ਸਾਰੇ ਇਕੱਠੇ ਹੋ ਜਾਈਏ ਇਸ ਸਰਕਾਰ ਦੇ ਖਿਲਾਫ ਅਤੇ ਇਹਨੂੰ ਇਹਨਾਂ ਇਲੈਕਸ਼ਨਾਂ ਦੇ ਵਿੱਚ ਹੀ ਡੋਬ ਦਈਏ, ਜਿਹੜਾ ਇਹੋ ਜਿਹੀ ਧਾਰਮਿਕ।